ਖਾ ਤੂੰ ਸਿਮਰਨ ਕਰਦਾ ਹੈ? ਤੇ ਉਹ ਹੱਥ ਜੋੜ ਕੇ ਕਹਿਣ ਲੱਗਾ, ਜੀ ਸਿਮਰਨ ਕਰਦਾ, ਮੈਂ ਨਾ ਸਤਾਈ ਮਣਕਿਆਂ ਦੀ ਮਾਲਾ ਦਾ ਸਿਮਰਨ ਕਰਦਾ। ਤੇ ਉਹ ਸੱਜਣ ਹੱਸ ਪਿਆ, ਕਹਿਣ ਲੱਗਾ, ਭੋਲਿਆ ਤੈਨੂੰ ਨਹੀਂ ਪਤਾ? ਪੁੱਛਿਆ ਕੀ? ਕਹਿਣ ਲੱਗੇ ਮਣਕੇ ਸਤਾਈ ਨਹੀਂ ਅਠਾਈ ਹੁੰਦੇ ਨੇ। ਸਾਨੂੰ ਪਤਾ ਹੈ ਅਠਾਈ ਹੁੰਦੇ ਨੇ ਸਾਧ ਸੰਗਤ। ਸਤਾਈ ਮਣਕੇ ਛੋਟੇ ਆਕਾਰ ਦੇ ਹੁੰਦੇ ਨੇ ਤੇ ਇੱਕ ਮਣਕਾ ਜਿਹੜਾ ਵੱਡਾ ਹੁੰਦਾ ਹੈ ਨਾ, ਉਹਨੂੰ ਪਤਾ ਕੀ ਕਹਿੰਦੇ ਨੇ? ਉਹਦਾ ਨਾਮ ਪਤਾ ਕੀ ਹੈ? ਉਹਦਾ ਨਾਂ ਹੈ ਮੇਰੂ ਦਾ ਮਣਕਾ। ਕੀ ਨਾਂ ਹੈ? ਮੇਰੂ ਦਾ ਮਣਕਾ। ਮੇਰੂ ਪਤਾ ਕਿਹਨੂੰ ਕਹਿੰਦੇ ਨੇ? ਮੇਰੂ ਸੁਮੇਰ ਤੋਂ ਲਿਆ ਗਿਆ। ਮੇਰੂ ਤੋਂ ਭਾਵ ਹੁੰਦਾ ਵੱਡਾ, ਤੇ ਜਿਹੜਾ ਵੱਡਾ ਮਣਕਾ ਹੈ ਨਾ, ਉਹ ਪਰਮੇਸ਼ਰ ਦਾ ਲਖਾਇਕ ਹੈ, ਜਿਹੜਾ ਸਾਰਿਆਂ ਤੋਂ ਹੀ ਵੱਡਾ ਹੈ, ਜਿਹੜਾ ਸਾਰਿਆਂ ਤੋਂ ਵੱਡਾ ਹੈ। ਜੇ ਇਹਨੂੰ ਆਸਾਨੀ ਨਾਲ ਸਮਝਣਾ ਹੋਵੇ ਤੇ ਇਉਂ ਕਹਿ ਸਕਦੇ ਹਾਂ ਕਿ ਮਾਲਾ ਦੇ ਮਣਕੇ ਛੋਟੇ ਤੋਂ ਸ਼ੁਰੂ ਹੋਏ ਤੇ ਛੋਟੇ ਤੋਂ ਸ਼ੁਰੂ ਹੋ ਕੇ ਨਾ ਸਿਮਰਨ ਕਰਦਿਆਂ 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 ਵਿਅਕਤੀ ਵੱਡੇ ਤੱਕ ਪਹੁੰਚ ਗਿਆ। ਸਿਮਰਨ ਦਾ ਇੱਕ ਨਿਯਮ ਹੈ ਸਾਧ ਸੰਗਤ, ਉਹ ਪਤਾ ਕੀ ਹੈ? ਮਾਲਾ ਹੱਥ ਤੋਂ ਚੱਲੇ ਤੇ ਇਹਦਾ ਸਫ਼ਰ ਸ਼ੁਰੂ ਹੋਣਾ ਚਾਹੀਦਾ ਹੈ। ਸਫ਼ਰ, ਤੁਸੀਂ ਆਖੋਗੇ ਅੱਜ ਤੱਕ ਸੁਣਿਆ ਹੀ ਨਹੀਂ ਵੀ ਮਾਲਾ ਵੀ ਸਫ਼ਰ ਕਰਦੀ ਹੈ। ਹਾਂ ਸਾਧ ਸੰਗਤ, ਮਾਲਾ ਸਫ਼ਰ ਕਰਦੀ ਹੈ। ਪੁੱਛਿਆ ਉਹ ਸਫ਼ਰ ਕਰਦੀ ਕੀ ਹੈ? ਕਹਿੰਦੇ ਮਾਲਾ ਹੱਥ ਤੋਂ ਚੱਲਦੀ ਹੈ ਤੇ ਰਸਨਾ ਤੱਕ ਪਹੁੰਚ ਜਾਂਦੀ ਹੈ। ਧਿਆਨ ਦਿਓ ਜੇ, ਕਿੱਥੋਂ ਚੱਲਦੀ ਹੈ? ਹੱਥ ਤੋਂ, ਹੱਥ ਦੀਆਂ ਉਂਗਲਾਂ ਨਾਲ ਚੱਲਦੀ ਹੈ ਮਾਲਾ, ਤੇ ਕਿੱਥੇ ਸਫ਼ਰ ਕਰਕੇ ਪਹੁੰਚਦੀ ਹੈ? ਰਸਨਾ ਤੱਕ। ਫਿਰ ਰਸਨਾ ਤੋਂ ਚੱਲਦੀ ਹੈ ਅਗਲਾ ਪੜਾਅ ਉਹਦਾ, ਕਿੱਥੇ ਤੱਕ ਜਾਂਦੀ ਹੈ? ਹਿਰਦੇ ਤੱਕ। ਅਗਰ ਇਹ ਮਾਲਾ ਸਫ਼ਰ ਤੈਅ ਨਾ ਕਰੇ, ਹੱਥ ਤੋਂ ਰਸਨਾ ਤੱਕ ਨਾ ਆਏ, ਰਸਨਾ ਤੋਂ ਹਿਰਦੇ ਤੱਕ ਨਾ ਆਏ, ਤੇ ਮਾਲਾ ਕੇਵਲ ਦਿਖਾਵਾ ਰਹਿ ਗਿਆ, ਦਿਖਾਵਾ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ ਸਫ਼ਰ ਤੈਅ ਕਰੇ। ਤੇ ਜੇ ਕੋਈ ਪੁੱਛੇ ਵੀ ਇਹ ਮਾਲਾ ਰੱਖਣੀ ਕਿੱਥੇ ਚਾਹੀਦੀ ਹੈ, ਇਹਦੀ ਰੱਖਣ ਦੀ ਕੋਈ ਥਾਂ ਹੈ? ਕਹਿਣ ਲੱਗੇ ਹਾਂ। ਪੁੱਛਿਆ ਉਹ ਕਿਹੜੀ ਥਾਂ ਜਿੱਥੇ ਮਾਲਾ ਰੱਖਣੀ ਚਾਹੀਦੀ ਹੈ? ਕਹਿਣ ਲੱਗੇ ਉਹ ਮਾਲਾ ਰੱਖਣ ਦੀ ਥਾਂ ਹੈ ਹਿਰਦਾ। ਇਹਨੂੰ ਹਿਰਦੇ ਵਿੱਚ ਰੱਖਣੀ ਹੈ, ਇਹਨੂੰ ਹਿਰਦੇ ਵਿੱਚ ਪਰੋ ਕੇ ਰੱਖਣਾ ਹੈ, ਇਹਨੂੰ ਹਿਰਦੇ ਵਿੱਚ ਟਿਕਾ ਕੇ ਰੱਖਣਾ ਹੈ। ਤੇ ਜਦੋਂ ਕਿਹਾ ਨਾ ਵੀ ਮਣਕੇ ਤੇ ਅਠਾਈ ਹੁੰਦੇ ਨੇ, ਉਹ ਕਹਿਣ ਲੱਗਾ ਅੱਛਾ ਅਠਾਈ ਹੁੰਦੇ ਨੇ? ਕਹਿਣ ਲੱਗਾ ਹਾਂ। ਉਹਨੇ ਅੱਗੋਂ ਜਵਾਬ ਪਤਾ ਕੀ ਦਿੱਤਾ? ਰੱਬ ਦੇ ਪਿਆਰ ਵਿੱਚ ਰੰਗੇ ਹੋਏ ਨੇ। ਕਹਿੰਦਾ ਠੀਕ ਹੈ ਮਣਕੇ ਅਠਾਈ ਹੁੰਦੇ ਨੇ, ਪਰ ਸਤਾਈ ਗਿਣਤੀ ਵਿੱਚ ਆਉਂਦੇ ਨੇ, ਵੱਡਾ ਗਿਣਤੀ ਵਿੱਚ ਹੀ ਨਹੀਂ ਆਉਂਦਾ। ਸਾਧ ਸੰਗਤ ਲਫ਼ਜ਼ ਸੁਣਿਓ ਜੇ, ਵੱਡਾ ਗਿਣਤੀ ਵਿੱਚ ਨਹੀਂ ਆਉਂਦਾ, ਸਿਰਫ ਸਤਾਈ ਮਣਕੇ ਗਿਣਤੀ ਵਿੱਚ ਆਉਂਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਜਦੋਂ ਮੈਂ ਸੁਣਿਆ ਨਾ ਕਿ ਵੱਡਾ ਗਿਣਤੀ ਵਿੱਚ ਹੀ ਨਹੀਂ ਆਉਂਦਾ, ਤੇ ਮੈਂ ਆਖਿਆ ਫਿਰ ਵੱਡਾ ਬਣ ਕੇ ਕੀ ਲੈਣਾ, ਵੱਡਾ ਬਣ ਕੇ ਕੀ ਲੈਣਾ। ਧੰਨ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਹਾ, ਉਹ ਭੋਲਿਆ ਤੂੰ ਕਿਸੇ ਗਿਣਤੀ ਵਿੱਚ ਨਹੀਂ, ਤੇਰੇ ਫੁੱਲ ਫਲ ਪੱਤੇ ਕਿਸੇ ਕੰਮ ਦੇ ਨਹੀਂ।
ਜਦੋਂ ਇਹ ਕਿਹਾ ਨਾ ਵੀ ਇਹ ਕਿਸੇ ਕੰਮ ਦੇ ਨਹੀਂ, ਤੇ ਸਿੰਮਲ ਅੱਗੋਂ ਪਤਾ ਹੱਥ ਜੋੜ ਕੇ ਕੀ ਕਹਿੰਦਾ ਹੈ? ਕਹਿੰਦਾ ਸਤਿਗੁਰੂ ਜੇ ਆਇਓ ਤੇ ਮੇਰੇ ਤੇ ਇੱਕ ਪਰਉਪਕਾਰ ਕਰ ਦਿਓ, ਕਿ ਜੇ ਮੈਂ ਏਦਾਂ ਹੀ ਵੱਡਾ ਰਵਾਂਗਾ ਤੇ ਮੈਂ ਪ੍ਰਵਾਨ ਨਹੀਂ ਚੜਾਂਗਾ? ਸਾਹਿਬ ਕਹਿਣ ਲੱਗੇ ਨਹੀਂ ਚੜੇਗਾ। ਪੁੱਛਿਆ ਫਿਰ ਪ੍ਰਵਾਨ ਕਿਵੇਂ ਚੜੀਦਾ? ਤੇ ਇਹਦਾ ਜਵਾਬ ਸਤਿਗੁਰੂ ਮਹਾਰਾਜ ਜੀ ਨੇ ਦਿੱਤਾ। ਕਹਿਣ ਲੱਗੇ ਸਿੰਮਲ ਰੁੱਖ ਸਰਾਏ ਰਾ ਅਤ ਦੀਰਘ ਅਤ ਮੁੱਚ ਹੋਏ ਜੇ ਆਵੇ ਆਸ ਕਰ ਜਾਏ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਪ੍ਰਵਾਨ ਹੋਣਾ ਚਾਹੁੰਦਾ ਫਿਰ ਇਹ ਗੁਣ ਗ੍ਰਹਿਣ ਕਰ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਆਪਣੇ ਲਈ ਤੇ ਹਰ ਕੋਈ ਨਿਉਂਦਾ ਹੈ, ਸਵਾਦ ਇਸ ਗੱਲ ਦਾ ਕਿਸੇ ਲਈ ਨੀਵੇਂ। ਸਭ ਕੋ ਨਿਵੇਂ ਆਪ ਕੋ, ਪਰ ਕੋ ਨਿਵੇਂ ਨਾ ਕੋਏ। ਕਹਿਣ ਲੱਗੇ ਜੇ ਤਰਾਜੂ ਤੋਂ ਕੁਝ ਸਿੱਖਣਾ ਹੀ ਨਾ ਤੇ ਸਿੱਖ ਕਿ ਤਰਾਜੂ ਉਹ ਵਧੀਆ ਮੰਨਿਆ ਜਾਂਦਾ ਜਿਹੜਾ ਪਾਸਾ ਨੀਵਾਂ ਹੋਵੇ, ਨੀਵਾਂ ਹੋਵੇ। ਝੁਕਣ ਦੀ ਆਦਤ ਪਾ, ਝੁਕਣ ਦੀ। ਧਰ ਤਰਾਜੂ ਤੋਲੀਏ ਨਿਵੇਂ ਸੋ ਗੌਰਾ ਹੋਏ। ਜਦੋਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸੁਣਿਆ ਨਾ ਕਿ ਮਾਲਾ ਦੇ ਮਣਕੇ ਸਤਾਈ ਗਿਣਤੀ ਵਿੱਚ ਆਉਂਦੇ ਨੇ, ਵੱਡਾ ਗਿਣਤੀ ਵਿੱਚ ਹੀ ਨਹੀਂ ਆਉਂਦਾ, ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਉਹਨੂੰ ਪੁੱਛਿਆ ਫੇਰ ਕਰਨਾ ਕੀ ਚਾਹੀਦਾ, ਕਰਨਾ ਕੀ ਚਾਹੀਦਾ? ਉਹ ਕਹਿੰਦਾ ਜੀ ਨੀਵਿਆਂ ਦੀ ਗਿਣਤੀ ਵਿੱਚ ਰਹਿ, ਨੀਵਿਆਂ ਦੀ, ਨੀਵਿਆਂ ਦੀ ਗਿਣਤੀ ਵਿੱਚ ਰਹਿ, ਛੋਟਾ ਬਣ ਕੇ ਰਹਿ, ਜਿਵੇਂ ਮਾਲਾ ਦੇ ਮਣਕੇ ਛੋਟੇ ਨੇ ਨਾ ਉਹਨਾਂ ਵਿੱਚ ਰਹਿ। ਤੇ ਪੁੱਛਿਆ ਜੇ ਛੋਟਾ ਬਣ ਕੇ ਰਵਾਂਗਾ, ਵੱਡਾ ਗਿਣਤੀ ਵਿੱਚ ਨਹੀਂ ਆਉਂਦਾ, ਤੇ ਛੋਟੇ ਬਣਨ ਦਾ ਕੀ ਫਾਇਦਾ? ਛੋਟੇ ਬਣਨ ਦਾ ਵੀ ਕੋਈ ਫਾਇਦਾ ਹੈ? ਕਹਿਣ ਲੱਗੇ ਹਾਂ। ਭਾਈ ਗੁਰਦਾਸ ਜੀ ਕਹਿੰਦੇ ਕੀ ਫਾਇਦਾ ਛੋਟੇ ਛੋਟੇ ਹੋਣ ਦਾ? ਕਹਿਣ ਲੱਗੇ ਜਿਹੜਾ ਛੋਟਾ ਹੋ ਕੇ ਰਹਿੰਦਾ ਹੈ ਨਾ ਉਹਨੂੰ ਮਾਲਕ ਵੱਡਾ ਕਰ ਦਿੰਦਾ, ਜਿਹੜਾ ਨੀਵਾਂ ਹੋ ਕੇ ਰਹਿੰਦਾ ਉਹਨੂੰ ਮਾਲਕ ਉੱਚਾ ਕਰ ਦਿੰਦਾ। ਫਿਰ ਆਪਾਂ ਸਵਾਲ ਕਰਕੇ ਪੁੱਛੀਏ ਸਤਿਗੁਰੂ ਕਿੰਨਾ ਕੁ ਉੱਚਾ ਕਰ ਦਿੰਦਾ, ਕਿੰਨਾ ਕੁ ਉੱਚਾ? ਹੁਣ ਭਾਈ ਲਹਿਣਾ ਜੀ ਜਦੋਂ ਧੰਨ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਅੱਗੇ ਸੀਸ ਝੁਕਾਉਣ ਲੱਗੇ ਨੇ ਨਾ, ਅਰਪਣ ਕਰਨ ਲੱਗੇ ਨੇ ਸੀਸ, ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਐਡਾ ਉੱਚਾ ਕਰ ਦਿੱਤਾ ਕਿ ਆਪਣੇ ਸਿੰਘਾਸਣ ਤੇ ਹੀ ਵਿਰਾਜਮਾਨ ਕਰ ਦਿੱਤਾ। ਭਾਈ ਲਹਿਣਾ ਜੀ ਨੂੰ ਆਪਣੇ ਸਿੰਘਾਸਣ ਤੇ ਐਡਾ ਉੱਚਾ ਕਰ ਦਿੱਤਾ। ਪੁੱਛਿਆ ਕਿੰਨਾ ਕੁ ਉੱਚਾ? ਕਹਿਣ ਲੱਗੇ ਏਤ ਰਾਹ, ਮਾਲਕ ਜਿਹਦੇ ਤੇ ਰਹਿਮਤ ਕਰੇ ਉਹ ਨੀਵਾਂ ਹੋ ਕੇ ਰਵੇ, ਨਿਮਰਤਾਵਾਨ ਹੋ ਕੇ ਰਵੇ, ਤੇ ਮਾਲਕ ਪਤਾ ਕਿੱਡਾ ਵੱਡਾ ਕਰ ਦਿੰਦਾ। ਪੁੱਛਿਆ ਕਿੱਡਾ ਵੱਡਾ? ਕਹਿਣ ਲੱਗੇ ਮਾਲਕ ਆਪਣੇ ਜਿੱਡਾ ਵੱਡਾ ਕਰ ਦਿੰਦਾ। ਤੇ ਰੋਜ਼ ਪੜ੍ਹਦੇ ਆ ਏਤ ਰਾਹ ਪਤ ਪਵੜੀਆਂ ਚੜੀਐ ਹੋਏ ਇੱਕੀਸ। ਇੱਕੀਸ ਦਾ ਮਤਲਬ ਇੱਕੀ ਨਹੀਂ, ਇੱਕੀਸ ਦਾ ਮਤਲਬ ਹੈ ਇੱਕ ਈਸ਼ਵਰ ਦਾ ਰੂਪ ਬਣ ਜਾਂਦਾ ਉਹ ਵਿਅਕਤੀ ਜਿਹੜਾ ਐਸੇ ਮਾਰਗ ਤੇ ਚੱਲਦਾ ਹੈ। ਤੇ ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ ਉਹ ਭੋਲਿਆ ਜੇ ਨਿਮਣਾ ਹੀ ਤੇ ਫਿਰ ਗੁਰੂ ਅੱਗੇ ਨਿਵ, ਜਿਹੜਾ ਨਿਵ ਜਾਂਦਾ ਉਹ ਪ੍ਰਵਾਨ ਹੋ ਜਾਂਦਾ।